ਇਹਨਾਂ ਨੇ ਬਾਹਰ ਜਾ ਕੇ ਹੁਣ ਪਾ ਲਈਆਂ ਕੋਠੀਆਂ।
ਅੱਛਾ ਜੀ, ਇੱਥੋਂ ਬਾਹਰ ਵਗ ਗਈ।
ਹੂੰ ਹੂੰ।
ਠੀਕ ਹੈ। ਲਓ ਵੀ ਅੱਜ ਅਸੀਂ ਆਏ ਜੀ ਮਲਕਾਣੇ, ਤੁਹਾਨੂੰ ਦਿਖਾਉਣੇ ਆ ਪੁਰਾਣੇ ਦਰਵਾਜ਼ੇ।
ਹਾਂ ਹਾਂ, ਆਹ ਦੇਖੋ ਇਹ ਬੰਦੇ ਦਾ ਪੁਰਾਣੇ ਖੜੇ
ਆਹ ਦੇਖ ਸਕਦੇ ਹੋ ਜੀ।
ਆ ਹੋਇਆ ਮੋਰਾਂ ਦੀਆਂ ਫੋਟੋਆਂ। ਇਹ ਮਕੰਦੇ ਸਰਪੰਚ ਦਾ ਘਰ ਹੁੰਦਾ ਸੀ ਸਰ 50 ਸਾਲ ਪਹਿਲਾਂ ਅੱਜ ਤੋਂ 50।
ਅੱਛਾ ਜੀ, 50 ਸਾਲ ਪਹਿਲਾਂ ਮਕੰਦਾ ਸਰਪੰਚ ਜੀ।
ਆਹ ਦੇਖੋ ਘੋੜੇ ਖੜੇ ਹੋਏ।
ਹਾਂ ਦੇਖੋ ਵੀ ਪੇਂਟਿੰਗਾਂ ਵਗੈਰਾ ਬਣਾਈਆਂ ਹੋਈਆਂ। ਪੁਰਾਣਾ ਦਰਵਾਜ਼ਾ ਜੀ, ਮਕਾਨ ਬਣੇ ਹੋਏ ਜਿਹੜੇ ਪੁਰਾਣੇ ਦਰਵਾਜ਼ੇ।
ਪੰਜ ਸੀ ਭਰਾ ਇੱਧਰ ਸੀ, ਇਹ ਸਾਨੂੰ ਛੋਟੇ ਆ ਸਾਰੇ। ਆਹ ਸਾਡਾ ਨਾਮ ਹੁੰਦਾ ਸੀ ਪਹਿਲਾਂ।
ਅੱਛਾ ਜੀ, ਆਹ ਠੀਕ ਹੈ ਜੀ, ਇਹ ਤੋਂ ਸਾਹਮਣੇ ਹੀ। ਠੀਕ, ਬਹੁਤ ਸੋਹਣਾ ਬਣਿਆ ਹੋਇਆ ਬਈ ਪੁਰਾਣਾ ਮਕਾਨ।
ਦੁਬਾਰਾ ਸਾਰਿਆਂ ਦੇ ਸੀਗੇ ਤੇ
ਅੱਛਾ, ਇੱਧਰ ਵੀ ਚਵਾਰਾ ਸੀਗਾ।
ਇੱਧਰ ਆ ਜਾਂਦੇ।
ਆਹ ਦੇਖੋ ਜੀ, ਤੁਹਾਨੂੰ ਪੁਰਾਣੇ ਸਮੇਂ ਦੀ ਇੱਕ ਯਾਦ ਦਿਖਾ ਦਿੰਨੇ ਆ। ਸ਼ਤੀਰ ਆਣਾ ਅੰਕਲ ਜੀ, ਚੀਲ ਦੇ ਜੀ ਇਹ।
ਚੀਲ ਦੇ।
ਆਹ ਦੇਖੋ ਵੀ ਚੀਲ ਦੇ, ਦੇਖੋ ਪੁਰਾਣਾ ਦਰਵਾਜ਼ਾ ਲੱਕੜ ਦਾ, ਚੂਲਾਂ, ਆਹ ਚੂਲਾਂ ਨੇ ਦੇਖੋ,
ਸਾਡੇ ਕਹਿੰਦੇ ਕੋਕੇ ਐਵੇਂ।
ਗਲਾਈਆਂ ਦੇਖੋ ਬਈ, ਦੇਖੋ ਬਈ ਐਡੀ ਗੇਟ ਦੀ ਮੈਨੂੰ ਤਾਂ ਲੱਗਦਾ ਅੱਜ ਤੱਕ ਕਦੇ ਫਿਰ ਗਲਾਈ ਨਹੀਂ ਬਣੀ ਹੋਣੀ। ਬਹੁਤ ਵੱਡਾ ਦਰਵਾਜ਼ੇ ਦਾ ਗੇਟ।
ਮੈਂ ਬਾਹਰ ਵਗ ਗਿਆ।
ਆਹ ਦੇਖੋ ਜੀ ਪੁਰਾਣਾ ਸਾਰਾ ਹੀ ਸਾਰਾ ਇਹ
ਨਹੀਂ, ਇੱਕ ਜਣਾ ਇਹ ਇੱਥੇ ਰਹਿ ਗਿਆ।
ਪੇਟੀ ਪਈ ਹੈ ਲੱਕੜ ਦੀ।
ਮੇਰੇ ਤਾਏ ਦਾ ਮੁੰਡਾ ਹੀ ਸਰਪੰਚ ਸੀ।
ਇੱਧਰ ਦੇਖੋ ਜੀ, ਇੱਧਰ ਬਾਈ ਨੇ ਵਰਕੇ ਵਗੈਰਾ ਰੱਖੇ ਹੋਏ ਆ।
ਪਿੱਛੇ ਦੇਖਿਆ ਜੀ ਟਰੈਕਟਰ ਇੰਨਾ ਖਾਲੀ ਸਥਾਨ ਰਹਿ ਗਿਆ
ਆਹ ਇੱਧਰ ਪੜ੍ਹੇ ਵੀ ਸੀ ਮਕਾਨ ਵਿੱਚ ਸਾਰਾ।
ਅੱਛਾ ਜੀ,
ਹੈਗੇ ਜੀ।
ਬਹੁਤ ਸੋਹਣਾ ਬਣਿਆ ਹੋਇਆ ਬਈ। ਇੰਨੀਆਂ ਤਾਂ ਨਹੀਂ ਗਲਾਈਆਂ ਹੋ ਸਕਦੀਆਂ।
ਲੱਤਾਂ ਰਹਿ ਗਈਆਂ ਬਈ ਪਿੱਛੇ।
ਬਣਾਉਣੇ ਪੁਰਾਣੇ ਮਕਾਨਾਂ ਨਾਲ ਬਣੇ ਹੋਏ।
ਇਹ ਬਾਈ ਦਾ ਚੈਨਲ ਹੈਗਾ ਜੀ YouTube ਤੇ ਜੀ, Guru Boy Z ਜੀ।
ਕਿੰਨਾ ਕੁ ਪੁਰਾਣਾ ਹੋਣਾ ਅੰਕਲ ਇਹ?
ਇਹ ਤਾਂ ਹੋਊਗਾ 150 ਸਾਲ ਤੋਂ ਵੀ ਉੱਤੇ ਹੋਊਗਾ।
150 ਸਾਲ ਤੋਂ ਵੀ ਉੱਪਰ ਹੋਣੇ। ਠੀਕ ਹੈ।
ਇਹ ਹੋਰ ਹੀ ਚੂਨਾ ਜਾਂ ਕੋਈ ਉਹਦੇ ਚ ਹੈ।
ਦੇਖੋ ਬਈ ਗਲਾਈ ਨਹੀਂ, ਬਾਈ ਕਹਿੰਦਾ ਪੈਂਦੀ ਇਦੋਂ ਬਾਅਦ, ਜਿਹੜੀ ਪਹਿਲਾਂ ਪੈ ਗਈ ਪੈ ਗਈ ਇੱਕ ਵਾਰ।
ਪੈਂਦੀ ਹੈ ਤਾਂ।
ਤੀਰਾਂ ਦੀ ਛੱਤ ਬਾਲੀਆਂ ਜੀ। ਸਿਰਕੀ ਆ, ਸਿਰਕੀ ਆ ਨਾ ਉੱਪਰ ਹੀ, ਸਿਰਕੀ ਵੀ ਕੜੀਆਂ ਤੇ ਉੱਪਰ ਸਿਰਕੀ।
ਹਾਂ, ਕੜੀਆਂ ਪਾ ਕੇ ਤੇ ਸਿਰ ਕੇ। ਇਹ ਕਿੰਨੇ ਵੀ ਨਹੀਂ ਨਾ ਜਮਾਂ ਹੀ।
ਅੱਛਾ ਜੀ, ਹੁਣ ਕਿੰਨੀਆਂ ਬਰਸਾਤਾਂ ਹੋਈਆਂ ਸੀ ਹਨਾ ਜੀ,
ਹਜੇ ਹੁਣ ਕਿਹੜਾ ਕਿਉਂ ਹੈ ਆਹ ਹੁਣ ਵਾਲਾ ਮਕਾਨ ਇੰਨਾ ਪੁਰਾਣਾ ਵੀ ਨਹੀਂ ਖੜਦਾ ਹੈ। ਤਾਂਹੀਓ ਤਾਂ ਲੋਕ ਅੱਗੇ ਪੱਖੇ ਪੁੱਖੇ ਕੋਈ ਵਰਤੋਂ ਨਹੀਂ ਕਰਦੇ ਸੀ
ਨਾ ਕੋਈ ਪੱਖਾ ਲੱਗਿਆ ਨਾ ਜੀ, ਠੰਡੀ ਹਵਾ ਹੁੰਦੀ ਹੈ ਪੂਰੀ।
ਨਾ। ਬਹੁਤ ਬੜੇ ਠੰਡੇ ਹੁੰਦੇ ਨੇ।
ਇੱਧਰ ਖੁੱਲ੍ਹਾ ਹੀ ਗੇਟ। ਲੋ ਜੀ, ਹੁਣ ਆਪਾਂ ਇੱਧਰਲੀ ਸਾਈਡੋਂ ਦਿਖਾਉਣੇ ਤੁਹਾਨੂੰ ਦੂਜਾ ਮਕਾਨ। ਆਹ ਦੇਖੋ, ਕਿਆ ਬਾਤ ਹੈ। ਆਹ ਦੇਖੋ ਵੀ, ਇਹ ਉਦੋਂ ਪਹਿਲਾਂ ਦਾ ਬਣਿਆ ਹਨਾ ਜੀ।
ਨਹੀਂ, ਇਕੱਠੇ ਹੋਣੇ ਨੇ ਇਹ। ਐ ਮਾਏ ਸਮਾਂ
ਅੱਛਾ ਜੀ,
ਆ ਪਹਿਲਾਂ ਵਾਲਾ ਹੌਲ ਆ ਵੇਖ, ਆ ਤੇਰੇ ਮਗਰਲੇ ਪਾਸੇ।
ਅੱਛਾ ਜੀ,
ਇੱਥੇ ਨੂੰ ਪੌੜੀਆਂ ਜਾਂਦੀਆਂ ਸੀ ਉਹ ਕੋਠੇ ਨੂੰ।
ਆਪ ਅੱਛਾ ਜੀ, ਢਹਿ ਗਿਆ ਨਾ ਜੀ ਪੌੜੀਆਂ ਦਾ। ਆਹ ਦੇਖੋ ਵੀ ਇੱਧਰੋਂ ਢਹਿ ਗਿਆ, ਪਰ ਕੁਛ ਹਜੇ ਬਚਿਆ ਹੋਇਆ ਹੈਗਾ। ਉਹਦੇ ਉੱਪਰ ਦੇਖੋ ਚਵਾਰਾ ਬਣਿਆ ਹੋਇਆ ਹੈਗਾ। ਬਹੁਤ ਸੋਹਣਾ ਮਕਾਨ ਆ ਵੀ ਪੁਰਾਣਾ।
ਆਹ ਦੇਖੋ ਜੀ, ਆਹ ਮੱਟੀਆਂ ਨੇ ਨਾ ਜੀ, ਮੱਟੀ। ਮੱਟੀਆਂ ਪਈਆਂ ਜੀ ਪੁਰਾਣੀ।
ਬਹੁਤ ਪਹਿਲਾਂ ਆਏ ਹੁੰਦੇ ਸੀ।
ਆਹ ਹੌਦ ਪੁਰਾਣਾ ਜੀ, ਇਹ ਕਿੰਨਾ ਕੁ ਪੁਰਾਣਾ ਹੋਣਾ ਜੀ?
ਪਹਿਲਾਂ ਮਕਾਨ ਨਾਲ ਨਾਲ ਹੀ ਜਮਾ।
ਕਿਆ ਜ਼ਿਆਦਾ
ਅੱਛਾ ਜੀ, ਲਓ ਵੀ ਮਕਾਨ ਦੇ ਨਾਲ ਬਣਿਆ ਹੋਇਆ ਪੁਰਾਣਾ ਹੌਦ।
ਉਹ ਪਿੱਛੇ ਉੱਪਰ ਦਿਖਾ ਦੇ ਬਈ, ਉੱਪਰ।
ਉੱਪਰੋਂ ਬਹੁਤ ਵਧੀਆ
ਆਹ ਦੇਖੋ ਜੀ, ਪੁਰਾਣੇ ਟਾਈਮ ਦੀ ਖੁਰਲੀ ਪਸ਼ੂਆਂ ਵਾਲੀ,
ਇੱਧਰ ਬਹੁਤ
ਪੁਰਾਣੇ ਟਾਈਮ ਦੀ ਖੁਰਲੀ ਲੱਕੜ ਦੀ।
ਇਹਦਾ ਬਾਹਰ ਬੂਰ ਬਣ ਗਏ ਤੇ ਇਹਨਾਂ ਨੇ ਆਪਦਾ ਪਰੇ ਪਾ ਲਏ ਦੋ ਕਮਰੇ ਸਮਾਈ ਬਣੀ ਕਰਾ ਥੱਲੇ ਦਾ ਮਕਾਨ ਹੀ ਨਹੀਂ ਆਏ ਵੀ ਕਮਾਈ ਮਾੜਾ ਜਿਹਾ ਗੋਰਾ ਪਾ ਕੇ ਪਰੇ ਆ।
ਆਹ ਦੇਖੋ ਜੀ, ਹਾਂ ਗਰੀਨ ਛੱਤਾਂ ਨੇ।
ਉਹ ਤਾਂ ਪੱਕੀਆਂ ਹੁੰਦੀਆਂ ਸੀ ਸਾਰੀ
ਅੱਛਾ, ਆਹ ਸਾਹਮਣੇ ਉੱਪਰ ਛੱਤੀ ਦੇਖ ਸਕਦੇ ਹੋ ਜੀ।
ਵਾਧੂ ਵਾਧੂ ਸਮਾਨ ਸਿੱਟ ਲਾਉਂਦੇ
ਪਸ਼ੂ ਜ਼ਿਆਦਾ ਰੱਖਦੇ ਸੀ ਹਨਾ ਜੀ,
ਪਸ਼ੂ ਬਹੁਤ ਹੁੰਦੇ ਸੀ ਉਦੋਂ।
ਖੁਰਲੀਆਂ ਨੇ ਚਾਰੇ ਪਾਸੇ।
ਹੂੰ
ਕਹਿੰਦੇ ਇੱਕ ਫੋਟੋ ਕਲਿੱਕ ਦੇ ਦੂਗਾ ਯਾਰ।
ਦੇ ਇਹ ਕਿੱਲੇ ਜੀ ਪੁਰਾਣੇ।
ਹੂੰ ਦੇਖ ਲਾ, 150 ਸਾਲ ਪਹਿਲਾਂ ਨਹੀਂ ਖੜੇ ਆ।
ਆਹ ਦੇਖੋ ਬਾਈ, 150 ਰੋਸ਼ਨਦਾਨ ਛੋਟਾ ਜਿਹਾ,
ਇੰਨਾ ਰੋਸ਼ਨ ਵਾਲੀ ਹਵਾ ਨਿਕਲ
ਬਹੁਤ ਸੋਹਣਾ ਬਈ ਬਣਿਆ ਹੋਇਆ ਗਾ ਅੰਦਰ।
ਫਿਲਹਾਲ ਇਹਨੂੰ ਰੰਗ ਰੁੰਗ ਕਰਕੇ ਸਾਰੀਆਂ ਫੋਟੋਆਂ ਇਹਦੇ ਤੇ।
ਅੱਛਾ ਜੀ,
ਹੂੰ।
ਇੱਥੇ ਫਿਲਮ ਵੀ ਬਣੀ ਹੈ ਤੁਸੀਂ ਕਹਿੰਦੇ ਹਨਾ ਜੀ?
ਹਾਂ, ਪਹਿਲਾਂ।
ਪਹਿਲਾਂ ਹੀ ਸਾਲ 2 ਸਾਲ ਹੋ ਗਏ ਅੰਕਲ ਕਹਿੰਦੇ ਫਿਲਮ ਬਣੀ ਹੁੰਦੀ ਇਹਦੇ ਇੱਥੇ। ਉਦੋਂ ਬਾਅਦ ਪੇਂਟ ਵਗੈਰਾ ਕੀਤਾ ਗਿਆ ਸੀ, ਮੋਰਨੀਆਂ ਵਗੈਰਾ ਬਣੀਆਂ ਉਸ ਟਾਈਮ।
ਜੇ ਸਾਡੀ ਵੀਡੀਓ ਲੱਗੀ ਵਧੀਆ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ ਤੇ ਕਮੈਂਟ ਕਰ ਦਿਓ ਤਾਂ ਕਿ ਜੇ ਤੁਹਾਡੇ ਲਈ ਆਉਣ ਵਾਲੇ ਟਾਈਮ 'ਚ ਹੋਰ ਵੀ ਵਧੀਆ ਵੀਡੀਓ ਲੈ ਕੇ ਆ ਸਕੀਏ। ਕਮੈਂਟ ਬਾਕਸ 'ਚ ਆਪਣੇ ਪਿੰਡ ਦਾ ਨਾਮ ਜ਼ਰੂਰ ਦੱਸੋ ਜੀ, ਸਾਡੀ ਵੀਡੀਓ ਕਿੱਥੋਂ ਕਿੱਥੋਂ ਤੱਕ ਦੇਖਦੇ ਹੈਗੇ। ਧੰਨਵਾਦ ਜੀ।